ਥਾਣਾ ਜੰਡਿਆਲਾ ਦੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਸਬਜੀ ਵਿਕਰੇਤਾ ਦੇ ਕਤਲ ਮਾਮਲੇ 'ਚ ਰੁਮੀਤ ਯਾਦਵ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ ਪਿਛਲੇ ਦਿਨੀ ਪੁਲਿਸ ਨੇ ਸਬਜੀ ਵਿਕਰੇਤਾ ਲਕਸ਼ਮਣ ਦਾਸ ਦੇ ਕਤਲ ਦੇ ਦੋਸ਼ੀ ਰਮਿਤ ਯਾਦਵ ਵਾਸੀ ਸੁਲਤਾਨਪੁਰ ਮੈਂਡ ਜਿਲ੍ਹਾ ਅਮਰਸਾ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਗੱਲਬਾਤ ਦੌਰਾਨ ਡੀਐਸਪੀ ਸੁਚਾ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਉਹਨਾਂ ਪਹਿਲਾਂ ਚੰਦਨ ਨੂੰ ਗ੍ਰਿਫਤਾਰ ਕੀਤਾ ਜਿਸ ਦੋਸ਼ੀ ਨੇ ਰੇਕੀ ਕੀਤੀ ਸੀ ਤਕਨੀਕੀ ਤੌਰ ਤੇ ਪੁਲਿਸ ਇਸ ਮਾਮਲੇ ਚ ਮੁੱਖ ਦੋਸ਼ੀ ਰਮਿਤ ਯਾਦਵ ਨੂੰ ਵੀ ਫੜਮ ਚ ਕਾਮਯਾਬ ਹੋਈ ਹੈ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਰੰਜੀਸ਼ ਦੇ ਚਲਦੇ ਸਬਜੀ ਵਿਕਰੇਤਾ ਦਾ ਕਤਲ ਕੀਤਾ ਗਿਆ ਤੇ ਇਸ ਵਿੱਚ ਕੁੱਲ 6 ਦੋਸ਼ੀ ਨਾਮਜ਼ਦ ਸਨ ਬਾਕੀ ਜਿਹੜੇ ਵੀ ਦੋਸ਼ੀ ਹਨ ਉਹਨਾਂ ਨੂੰ ਵੀ ਜਲਦੂ ਜਲਦੀ ਕਾਬੂ ਕਰ ਲਿਆ ਜਾਵੇਗਾ ਜਿਹੜਾ ਸਾਡਾ ਮਕਦਮਾ ਨੰਬਰ 314 ਅੰਦਰ ਜੋ ਆਇਆ ਹੀ ਨਾਂ ਬਾਰੇ ਇਨਰਸੈਕਸ਼ਨ 302 377 148 49 ਆਈਪੀਸੀ ਦੇ ਤਹਿਤ ਥਾਣਾ ਜੇੜਾ ਗੁਰੂ ਦੇਗੇ ਜਿੱਦੇ ਚ ਲਖਮਨ ਦਾਸ ਸਬਜੀ ਵੇਚਦਾ ਤਕੱਦਲ ਹੋਇਆ ਜੀ ਤੇ ਉਹਨਾਂ ਦੇ ਦੋ ਬੇਟੇ ਜ਼ਖਮੀ ਹੋਏ ਸੀ ਉਦੇ ਸੰਬੰਧ ਚ ਇੱਕ ਦੋਸ਼ੀ ਚੰਦਨ ਕੁਮਾਰ ਪਹਿਲਾਂ ਹੀ ਸਾਡੀ ਪੁਲਿਸ ਕਸਟਡੀ ਚ ਹੋ ਗਿਆ ਸੀ ਉਹ ਅਜ ਕੰਨ ਟਿਊਸ਼ਨ ਕਸਟਡੀ ਚ ਹੈ ਇਹਦੇ ਜਿਹੜਾ ਰੁਮਿਤ ਜਦੋਂ ਮੇਨ ਪ੍ਰਾਈਮ ਅਕਿਊਜ਼ਡ ਇਹ ਮਗਰਮੇ ਦਾ ਇਹਦੇ ਵੱਖ-ਵੱਖ ਟਿਕਾਣਿਆਂ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਲਗ ਲਗ ਸ਼ਹਿਰਾਂ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਜਿਹਦੇ ਪ੍ਰੋਪਰ ਦਵਾ ਦੇ ਤਹਿਤ ਮੁੜਕੇ ਨੇ ਉਹ ਕੱਲ ਸ਼ਾਮੀ ਸਾਡੀ ਜਿਹੜੀ ਅਲੱਗ ਕਮਿਸ਼ਨਰ ਦੀ ਕੋਰਟਾ ਉੱਤੇ ਸਰੈਂਡਰ ਕੀਤਾ ਸਰੈਂਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਥੋਰੋੜੀ ਆਪਾਂ ਪੁੱਛਗਿੱਛ ਕੀਤੀ ਆ ਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਬਿਸਤਰਾ ਉਹ ਉਹਨਾਂ ਨੇ ਕਬਲ ਕਰਾਇਆ ਤੇ ਅੱਗੇ ਫਰਦਰ ਜਿਹੜੀ ਤਤਸ਼ਖੀਲੀ ਜਾਰੀ ਆ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਕਦਮਾ ਅੰਦਰ ਜਗੇ ਉਹ ਇੱਕ ਦਰਜ ਮੁਕਦਮਾ ਦਰਜ ਹੈ ਬਟ ਬਾਕੀ ਇਹ ਜੇ ਅਹੀਂ ਲਗ ਲਗ ਥਾਣਿਆਂ ਤੋਂ ਵੀ ਇਹਦਾ ਕਿਉਂਕਿ ਸੁਲਤਾਨਪੁਰ ਵੰਡੇਰੀਆ ਜਿਹਦਾ ਘਰ ਹੈ ਜਿੱਥੋਂ ਇਹਦਾ ਹੋਮ ਟਾਣਾ ਹੈ ਉਤੋਂ ਵੀ ਇਹ ਪਤਾ ਕਰਵਾ ਰਹੇ ਆ ਫਲਾ ਲੱਗੂ ਇਸ ਕਿਸੇ ਕਿੰਨੇ ਨੂੰ ਆਵਾ ਲਵਾਂਗੇ ਜੀ ਬੰਦੇ ਬਾਈ ਨੇਮ ਤੇ 6 ਦਰਜਾ ਜੀ ਬਾਕੀ ਕੋਈ ਸ਼ਨ ਪਛਤੇ ਵੀ ਆ ਇਹ ਥੋੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਇਹ ਮੈਂ ਨਾਮ ਨਹੀਂ ਦੱਸ ਸਕਦਾ ਤੁਹਾਨੂੰ ਜੀ ਤੇ ਇਹਦਾ ਕੀ ਰੋਲ ਸੀ ਗੱਲ ਜਿਹੜਾ ਫੜਿਆ ਉਹ ਜਿਹੜਾ ਮੇਨ ਇਸ਼ੂ ਤਾਂ ਹੈਗਾ ਜਿਹਦਾ ਕਲੇਸ਼ ਸੀਗਾ ਉਹਦੇ ਨਾਲ ਚੰਨ ਲਾਲ ਤੇ ਨਾਲ ਲੜਾਈ ਜਗੜਾ ਸਾਰਾ ਰੁਮਿਲ ਜਾਉਂਦਾ ਹੀਗਾ ਇਹੀ ਮੁੰਡੇ ਇਕੱਠੇ ਕਰਕੇ ਲੈ ਗਿਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਇਹ ਫਾਇਰ ਵੀ ਨੇ ਹਾਂਜੀ ਤੇ ਪਿਸਤੌਲ ਲਾਇਸੈਂਸੀ ਹੈ ਕਰ ਨਹੀਂ ਜੀ ਗੈਰ ਕਾਨੂੰਨੀ ਆ ਲੀਗਲ ਪੇਪਰ ਨਹੀਂ ਗੋਲੀ ਇਸੇ ਪਿਸਤੌਲ ਇਹਨੇ ਕਿੱਥੋਂ ਲਿਆ ਹੀ ਇਹਦਾ ਯੂਪੀ ਤੋਂ ਲੱਗਿਆ ਨਾ ਜੀ ਇਹਦੇ ਪਿਸਤੌਲ ਪਿਸਤੌਲ ਦੇ ਵਿੱਚ ਕੋਈ ਜਿੰਦਾ ਰਾਉਂਡ ਵੀ ਬ੍ਰਾਹਮਣ ਕੀਤਾ ਦੋ ਬ੍ਰਾਹਮਣ ਦਾ ਜਿੰਦਾ ਬਾਕੀ ਤੇਨੇ ਚਲਾਏ ਵੀ ਉੱਥੇ ਜਿਨ੍ਹਾਂ ਦੇ ਖੂਲ ਦੀ ਇਹ ਰੰਜੋ ਸਿੰਘ ਸਾਹਿਬ ਤੋਂ ਮੈਜੂ ਵੀ ਕਰਾਉਣੇ ਆ ਤੇ ਮੁੰਡੇ ਜੀ ਤੇਸ਼ਕੀ ਸਾਹਮਣੇ ਆ ਜੀ ਜਤੀ ਰੰਜੋ ਸਿੰਘ ਸਾਹਿਬ ਉਹਨਾਂ ਦੀ ਚੰਨ ਲਾਲ ਦੀ ਤੇ ਇਹਨਾਂ ਦੀ ਆਪੋ ਸੇ ਕੁਈ ਗੱਡੀ ਜਿਹੜੀ ਨੂੰ ਖੜੀ ਜਾਂਦੀ ਆ ਰਾਂ ਦੇ ਕਿ ਜਿੱਥੇ ਉਹ ਨਹੀਂ ਸਬਜ਼ੀ ਵਾਲੀ ਰੇੜੀ ਲੱਗਦੀ ਆ ਉਤੋਂ ਇੱਕ ਦੂਜੇ ਤੋਂ ਦੂਗੂ ਮਾਮੇ ਫਿਰ ਇੱਕ ਦੂਜੇ ਨਾਲ ਬਸ ਰੈਕੀ ਕਰਨ ਵਾਲੇ ਦੇ ਵਿੱਚ ਕੋਈ ਹੋਰ ਵੀ ਸਾਹਮਣੇ ਆਏ ਸੀ ਨਾ ਉਹਨਾਂ ਬਾਰੇ ਕੁਝ ਹੋ ਰਿਹਾ ਸਰਬ ਕੁਝ ਹੋ ਰਿਹਾ ਜੀ ਜਿਹੜਾ ਜਿਹਦਾ ਜੋ ਜੋ ਰੋਲ ਹੈ ਨਹੀਂ ਉਹਦੇ ਮੁਤਾਬਕ ਉਹਦੀ ਰਸਤ ਹੋਊਗੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜਿਹੜੇ ਪਿਛਲੇ ਕਤਲ ਹੋਏ ਉਹਨਾਂ ਵਿੱਚ ਕੀ ਕੀ ਆਇਆ ਹੈ ਸਾਹਮਣੇ ਜਿਹੜੇ ਇਸ ਤੋਂ ਪਹਿਲਾਂ ਜਿਹੜੇ ਹੋਏ ਨੇ ਉਹਨਾਂ ਤੇ ਜਿਹੜੇ ਜਿਹੜੇ ਕਤਲਾਂ ਦੇ ਵਿੱਚ ਜਿਹੜੇ ਜਿਹੜੇ ਕੂਜ਼ ਹੈ ਜੀ ਇਕ ਕਦਾ ਛੱਡ ਕੇ ਬਾਕੀ ਸਾਰਿਆਂ ਦੀ ਰੈਸਟ ਪਈ ਐ ਜਿਹੜੇ ਕੋਈ ਰਹਿੰਦੇ ਆ ਉਹ ਵੀ